Hello ਮਾਨ, ਕਿੱਥੇ ਹੋ ਤੁਸੀਂ? ਮੈਂ ਕਦੋਂ ਦੀ ਲੱਭ ਰਹੀ ਹਾਂ ਤੁਹਾਨੂੰ। ਓਕੇ, ਠੀਕ ਹੈ, ਮੈਂ ਆਉਂਦੀ ਹਾਂ। ਕੀ ਗੱਲ ਮਾਨ, ਬੜੇ ਸੈਡ ਜੇ ਲੱਗ ਰਹੇ ਹੋ, ਕੁਛ ਹੋਇਆ?
ਰਮਨ ਯਾਰ, ਪਤਾ ਨਹੀਂ ਲੱਗਿਆ ਸਾਲਾ ਯਾਰ, ਆਹ 3 ਸਾਲ ਕਿਵੇਂ ਕਾਲਜ ਦੇ ਕਿਵੇਂ ਲੰਘ ਗਏ, ਇਹ ਦਿਨ ਕਿਵੇਂ ਵਾਪਸ ਆਉਣਗੇ ਫਿਰ।
ਮਾਨ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ? ਨਾਲੇ ਤੁਸੀਂ ਐਦਾਂ ਬਿਹੇਵ ਕਰ ਰਹੇ ਹੋ ਜਿਵੇਂ ਆਪਾਂ ਕਦੇ ਇਕੱਠੇ ਮਿਲਣਾ ਹੀ ਨਹੀਂ ਹੁੰਦਾ। ਹਜੇ ਤਾਂ ਆਪਣੀ ਲਾਈਫ ਸਟਾਰਟ ਹੋਈ ਹੈ।
ਉਹ ਇਹ ਗੱਲ ਨਹੀਂ ਹੈਗੀ ਰਮਨ ਯਾਰ।
ਫੇਰ ਹੋਰ ਕੀ ਗੱਲ ਆ?
ਰਮਨ, ਤੂੰ ਮੈਨੂੰ ਇੱਕ ਗੱਲ ਦੱਸ ਯਾਰ, ਤੂੰ ਮੈਨੂੰ ਭੁੱਲ ਤਾਂ ਨਹੀਂ ਜਾਏਂਗੀ? ਸਾਲਾ ਡਰ ਜਾ ਲੱਗਦਾ ਯਾਰ।
ਯਾਰ, ਤੁਸੀਂ ਪਾਗਲ ਤਾਂ ਨਹੀਂ ਹੋਗੇ? ਕਿੱਦਾਂ ਦੀ ਗੱਲਾਂ ਕਰੀ ਜਾਂਦੇ ਹੋ? ਮੈਨੂੰ ਲੱਗਦਾ ਤੁਸੀਂ ਮੈਨੂੰ ਆਪਣਾ ਸਮਝਦੇ ਹੀ ਨਹੀਂ।
ਨਹੀਂ ਰਮਨ ਯਾਰ, ਇਹ ਗੱਲ ਨਹੀਂ ਹੈਗੀ, ਮੈਨੂੰ ਤਾਂ ਤੇਰਾ ਬਹੁਤ ਵੱਡਾ ਹੌਸਲਾ ਗਾ, ਤੂੰ ਤਾਂ ਮੇਰੀ ਜ਼ਿੰਦਗੀ ਆ।
ਮਾਨ, ਮੇਰੀ ਗੱਲ ਸੁਣੋ, ਹੁਣ ਤਾਂ ਆਪਣੀ ਪੜ੍ਹਾਈ ਵੀ ਖਤਮ ਹੋ ਗਈ। ਤੁਸੀਂ ਐਂ ਕਰੋ, ਜਲਦੀ ਤੋਂ ਜਲਦੀ ਜੋਬ ਲਈ ਟਰਾਈ ਕਰੋ, ਤਾਂ ਹੀ ਮੇਰੇ ਮੰਮੀ ਡੈਡੀ ਮੰਨਣਗੇ ਵਿਆਹ ਨੂੰ।
ਹਾਂ, ਇਹ ਤਾਂ ਹੈ ਰਮਨ ਯਾਰ।
ਚਲੋ ਠੀਕ ਹੈ ਮਾਨ, ਮੈਂ ਚੱਲਦੀ ਹਾਂ।
ਰਮਨ, 10 ਮਿੰਟ ਰੁਕ ਜਾ ਯਾਰ।
ਪਾਪਾ ਉਡੀਕ ਰਹੇ ਹੋਣੇ, ਮੈਨੂੰ ਜਾਣਾ ਪਊਗਾ। ਨਾਲੇ ਮੈਨੂੰ ਫੋਨ ਕਰ ਲਿਆ ਕਰਿਓ ਹੁਣ। ਹੁਣ ਤਾਂ ਕਾਲਜ ਦੀ ਸਟੱਡੀ ਕੰਪਲੀਟ ਹੋ ਗਈ, ਕਿਤੇ ਮੈਨੂੰ ਭੁੱਲ ਨਾ ਜਾਇਓ। ਚੰਗਾ, ਠੀਕ ਹੈ, ਮੈਂ ਚੱਲਦੀ ਹਾਂ, ਧਿਆਨ ਰੱਖਿਓ ਆਪਣਾ।
सो गाइस, आगे बढ़ने से पहले मैं आज आपको बताऊंगा एक ऐसी ऐप के बारे में जहां से आप भी मेरी तरह जीत सकते हैं 10 करोड़ डेली। जी हाँ, मैं बात कर रहा हूं इंडिया का one of the most interested और मेरा personal favourite fantastic game app जहां पर मेरा फेवरेट है ब्रांड न्यू गेम Rummy, जहां पे एक पैसे से टेबल ज्वाइन करके जीत सकते हैं 10 करोड़।
Playerzpot.
मैंने तो काफ़ी इंजॉय किया है, तो अब Rummy ही खेलना है तो डिस्क्रिप्शन में दिया हुआ है लिंक। और बताओ में KhelaKya, जहाँ पे मेरा दूसरा फेवरेट गेम है Ludo और ऐसे बहुत सारे गेम जहाँ पे आपको मिल जाएंगे।
Playerzpot.
अब दिखाओ अपना गेम स्किल्स और आ जाओ इंडिया के नए मैदान पे, मुझे चैलेंज करो और 10 करोड़ जीतने का मौका। दोस्तों, है 100% सिक्योर और मेड इन इंडिया, तो आपके पैसे सेफ हैं।
Playerzpot.
7M plus user जहाँ पे रोज़ खेलते हैं, जहाँ इजी विदड्रॉवल नो KYC, तो जीता हुआ अमाउंट सीधा आपके अकाउंट में। और तो और जहाँ Sheep Fight, Housie Quiz, chess, carrom जैसे और भी इंटरेस्टिंग गेम हैं। तो अभी आ जाओ, डाउनलोड करें और यूज करें मेरा referral code PLAYS200 और पाओ ₹200 sign up bonus, link in description.
ਮਾਨ ਪੁੱਤ,
ਉੱਠ ਖੜ, ਪਹਾੜ ਜਿੱਡਾ ਦਿਨ ਚੜਿਆ ਪਿਆ ਹੈ।
ਉੱਠਦਾ ਮਾਂ, ਅੱਜ ਕਿਹੜਾ ਕਾਲਜ ਜਾਣਾ।
ਪੁੱਤ, ਕਾਲਜ ਤਾਂ ਨਹੀਂ ਜਾਣਾ, ਤੇਰਾ ਬਾਪੂ ਸਵੇਰ ਦਾ ਮੋਟਰ ਛੱਡੀ ਪਈ ਐ, ਖੇਤ ਜਾ ਰਿਹਾ ਹੈ, ਉਹਦੀ ਚਾਹ ਫੜਾਇਆ ਜਾ ਕੇ।
ਉੱਠਦਾ ਗਾ।
ਉੱਠ ਜਾ।
ਮਾਂ, ਲਿਆ ਚਾਹ ਫੜਾ ਲੈ।
ਲੈ ਪੁੱਤ, ਐ ਕਰੀ, ਹਰਾ ਵੱਢ ਲਈ ਨਾਲੇ।
ਠੀਕ ਆ ਮਾਂ।
ਕਿੰਨੇ ਦਿਨ ਹੋ ਗਏ ਮਾਂ ਨਾਲ ਗੱਲ ਹੀ ਨਹੀਂ ਹੋਈ। ਹਾਂ ਸੱਚ, ਉਹਨੂੰ ਦੱਸਣਾ ਵੀ ਹੈ ਵੀ ਆਪਣਾ ਰਿਜ਼ਲਟ ਆ ਰਿਹਾ। ਹੈਲੋ ਮਾਨ।
ਹੈਲੋ, ਹਾਂ ਰਮਨ।
ਕਿਵੇਂ ਆ?
ਮੈਂ ਵਧੀਆ।
ਹੋਰ ਘਰੇ ਸਭ ਮੰਮੀ ਡੈਡੀ ਠੀਕ ਨੇ?
ਹਾਂ, ਸਭ ਠੀਕ ਨੇ, ਤੂੰ ਆਪਣੇ ਦੱਸ।
ਹਾਂ ਸੱਚ, ਮੈਂ ਤੈਨੂੰ ਇਹ ਦੱਸਣ ਲਈ ਕਾਲ ਕੀਤਾ ਸੀ ਵੀ ਆਪਣਾ ਰਿਜ਼ਲਟ ਆ ਰਿਹਾ ਸੰਡੇ ਨੂੰ।
ਸੱਚੀ?
ਹਾਂ।
Okay okay okay.
ਚੱਲ ਠੀਕ ਹੈ ਮਾਨ, ਮੈਂ ਫੇਰ ਗੱਲ ਕਰਦੀ ਹਾਂ, ਡੈਡੀ ਆ ਗਏ।
ਚੱਲ ਠੀਕ ਹੈ, ਬਾਈ।
ਆ ਗਏ ਪੁੱਤ?
ਹਾਂ ਮਾਂ।
ਕੀ ਬਣਿਆ ਤੇਰੇ ਰਿਜ਼ਲਟ ਦਾ?
ਤੇਰਾ ਪੁੱਤ ਪਾਸ ਹੋ ਗਿਆ ਮਾਂ, ਪਾਸ।
ਅੱਛਾ ਪੁੱਤ।
ਹਾਂ ਮਾਂ।
ਚੱਲ ਸ਼ੁਕਰ ਹੈ ਪ੍ਰਮਾਤਮਾ ਤੇਰਾ, ਮੇਰਾ ਪੁੱਤ ਵਧੀਆ ਨੰਬਰਾਂ ਨਾਲ ਪਾਸ ਹੋ ਗਿਆ। ਚੱਲ ਪੁੱਤ, ਆਰਾਮ ਕਰ ਅੰਦਰ।
ਠੀਕ ਹੈ ਮਾਂ।
ਹੈਲੋ ਮਾਨ।
ਹੈਲੋ।
ਕਿਵੇਂ ਹੋ?
ਹਾਂ ਰਮਨ, ਮੈਂ ਵਧੀਆ, ਤੂੰ ਦੱਸ।
ਬਸ ਮੈਂ ਵੀ ਵਧੀਆ। ਕੀ ਬਣਿਆ ਤੁਹਾਡੇ ਰਿਜ਼ਲਟ ਦਾ, ਹੋ ਗਏ ਪਾਸ ਕਿ ਨਹੀਂ?
ਹਾਂ, ਹੋ ਗਿਆ ਪਾਸ ਮੈਂ। ਤੇਰਾ ਕੀ ਬਣਿਆ ਰਿਜ਼ਲਟ ਦਾ?
ਨਹੀਂ, ਮੈਂ ਵੀ ਹੋ ਗਈ ਪਾਸ।
ਹੁਣ ਤਾਂ ਰਮਨ ਕੋਈ ਨਾ ਕੋਈ ਨੌਕਰੀ ਮਿਲ ਜਾਣੀ ਹੈ ਨਾ, ਹੁਣ ਤਾਂ ਪਾਸ ਵੀ ਹੋ ਗਿਆ।
ਹਾਂ ਮਾਨ, ਇਹ ਤਾਂ ਹੈ।
ਤੇ ਡੈਡੀ ਨਾਲ ਗੱਲ ਕਰੀ ਮੈਰਿਜ ਬਾਰੇ?
ਜਦੋਂ ਤੁਸੀਂ ਕਿਤੇ ਜੌਬ ਤੇ ਲੱਗ ਗਏ, ਫਿਰ ਮੈਂ ਆਪਣੇ ਪਾਪਾ ਨਾਲ ਆਪਣੇ ਮੈਰਿਜ ਬਾਰੇ ਗੱਲ ਕਰਾਂਗੀ।
ਓਕੇ, ਚੱਲ ਠੀਕ ਹੈ ਰਮਨ, ਫੇਰ ਕਰਦਾ।
ਠੀਕ ਹੈ ਮਾਨ, ਬਾਏ, ਟੇਕ ਕੇਅਰ।
ਆ ਗਿਆ ਪੁੱਤ?
ਹਾਂ ਮਾਂ।
ਕੀ ਬਣਿਆ ਪੁੱਤ ਤੇਰੀ ਨੌਕਰੀ ਦਾ?
ਮਿਲੀ ਨਹੀਂ ਨੌਕਰੀ ਮਾਂ।
ਓਏ ਇਹਨੂੰ ਕਿਹੜਾ ਮਿਲੂ ਨੌਕਰੀ, ਇਹਦਾ ਵਿਹਲਾ ਹੋਈ ਫਿਰੀ ਜਾਂਦਾ, ਕਿਸੇ ਪ੍ਰਾਈਵੇਟ ਕੰਮ ਤੇ ਲੱਗ ਜਾ।
ਨਾ ਇਹਦੇ ਕਿਹੜਾ ਸਾਰੇ ਆ ਵਿਚਾਰੇ ਦੇ, ਜਿਹਦੇ ਸਾਰੇ ਹੁੰਦਾ ਸਿੱਧਾ ਜੱਜੇ ਨਾਲ ਲੱਗ ਜਾਂਦਾ ਇਹ। ਮਗਰ ਪੈ ਰਿਹਾ ਜਵਾਕ ਦੇ।
ਲੱਗੀ ਖੜਾ ਡੀਸੀ ਇਹ, ਵਿਹਲੇ ਨੂੰ ਕਿਸੇ ਨੇ ਕੁੜੀ ਵੀ ਨਹੀਂ ਦੇਣੀ ਹੈਗੀ।
ਬਾਪੂ ਯਾਰ, ਮੇਰਾ ਕੀ ਕਸੂਰ ਹੈ ਜੇ ਮੈਨੂੰ ਨੌਕਰੀ ਨਹੀਂ ਮਿਲਦੀ ਯਾਰ?
ਚੱਲ ਪੁੱਤ, ਤੂੰ ਅੰਦਰ ਜਾ। ਪੁੱਤ, ਐ ਕਿਉਂ ਬਹਿ ਗਿਆ? ਤੈਨੂੰ ਪਤਾ ਤਾਂ ਹੈਗਾ ਤੇਰੇ ਬਾਪੂ ਦੇ ਸੁਭਾਅ ਦਾ, ਤੂੰ ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ।
ਫਿਰ ਮਾਂ, ਮੈਂ ਕੀ ਕਰਾਂ ਜੇ ਮੈਨੂੰ ਨੌਕਰੀ ਨਹੀਂ ਮਿਲਦੀ?
ਕੋਈ ਗੱਲ ਨਹੀਂ ਪੁੱਤ, ਆਪਣੀ ਵੀ ਵਾਹਿਗੁਰੂ ਸੁਣੂਗਾ। ਤੂੰ ਉਹਦੀਆਂ ਗੱਲਾਂ ਤੇ ਇੰਨਾ ਨਾ ਉਹ ਕਰਿਆ ਕਰ, ਤੈਨੂੰ ਪਤਾ ਤਾਂ ਤੂੰ ਹੀ ਭਕਾਈ ਮਾਰਦਾ ਰਹਿੰਦਾ ਹੈ।
ਮੈਂ ਤਾਂ ਦਿਹਾੜੀ ਵੀ ਨਹੀਂ ਕਰ ਸਕਦਾ। ਜੇ ਦਿਹਾੜੀ ਕਰਾਂ, ਲੋਕ ਤਾਨੇ ਮਾਰਨਗੇ, ਲੋਕ ਕਹਿਣਗੇ ਪੜ੍ਹ ਕੇ ਮੁੰਡਾ ਦਿਹਾੜੀ ਕਰਦਾਗਾ।
ਕੋਈ ਨਾ ਪੁੱਤ, ਤੂੰ ਇੰਨੀ ਟੈਨਸ਼ਨ ਨਾ ਲੈ, ਆਪਣੇ ਵੀ ਦਿਨ ਚੰਗੇ ਆਉਣਗੇ, ਸੋਚ ਨਾ ਕਰ।
ਲੈ ਆ ਬੈਠਾ ਮਾਨ। ਉਹ ਕਿਵੇਂ ਪੜਾਕੂਆ, ਮਿਲੀ ਕੋਈ ਨੌਕਰੀ?
ਹੋਰ ਪਾਲੀ, ਠੀਕ ਆ? ਉਹ ਨੌਕਰੀ ਕਿੱਥੇ ਮਿਲਣੀ ਆ ਸਾਲੀ ਯਾਰ, ਸਭ ਪੈਸੇ ਦੀ ਖੇਲ ਆ।
ਉਹ ਫਿਰ ਕੰਮ ਕੁੰਮ ਕਰ ਲੈ ਜਾਂ ਦਿਹਾੜੀ ਕਰ ਲੈ।
ਓਏ ਦਿਹਾੜੀ ਕਰਦਾ ਸੋਹਣਾ ਲੱਗੂ ਯਾਰ ਮੈਂ ਹੁਣ? ਤੇਰਾ ਕੀ ਬਣਦਾ?
ਉਹ ਮੇਰਾ ਕੀ ਬਣਨਾ, ਮੈਂ ਕਿਹੜਾ ਸਰਕਾਰੀ ਨੌਕਰੀ ਤੇ ਲੱਗਿਆ, ਤੇਰੇ ਵਾਂਗੂ ਧੱਕੇ ਖਾਈ ਜਾਂਦਾ ਮੈਂ ਵੀ।
ਹੋਰ ਸੁਣਾ ਫਿਰ।
ਵਧੀਆ ਵਧੀਆ, ਹੋਰ ਘਰੇ ਠੀਕ ਨੇ?
ਠੀਕ ਨੇ ਬਸ ਬਈ।
ਚਲੋ ਵਧੀਆ। ਉਹ ਮੈਨੂੰ ਤਾਂ ਐਵੇਂ ਸੀ, ਜਿਹੜੇ ਹਿਸਾਬ ਨਾਲ ਤੂੰ ਪੜ੍ਹਦਾ ਸੀ, ਮੈਨੂੰ ਲੱਗਾ ਨੌਕਰੀ ਮਿਲ ਗਈ ਹੋਣੀ ਤੈਨੂੰ। ਚੱਲ ਚੰਗਾ, ਮੈਂ ਤਾਂ ਵਿੱਕੀ ਹੋਰਾਂ ਲਵੇ ਚੱਲਦਾ ਸੀ।
ਹੁਣ ਤਾਂ ਮਾਨਾ ਕੁਛ ਕਰਨਾ ਪਊ ਯਾਰ, ਹੁਣ ਤਾਂ ਲੋਕ ਵੀ ਤਾਨੇ ਮਾਰਦੇ ਨੇ।
ਕਿੱਥੇ ਰਹਿ ਗਿਆ ਪਾਲੀ? ਹਜੇ ਤੱਕ ਨਹੀਂ ਆਇਆ। ਆ ਗਿਆ। ਕਿੱਥੇ ਰਹਿ ਗਿਆ ਸੀ ਓਏ?
ਉਹ ਕੁਛ ਨਹੀਂ ਯਾਰ, ਉਹ ਮੈਂ ਤਾਂ ਮਾਨੇ ਲਵੇ ਖੜ ਗਿਆ ਸੀ।
ਕੀ ਕਹਿੰਦਾ ਸੀ ਉਹ?
ਕਹਿਣਾ ਕੀ ਆ, ਮੈਂ ਪੁੱਛਣ ਲੱਗ ਗਿਆ, ਮੈਂ ਕਿਵੇਂ ਆ ਪੜਾਕੂਆ?
ਫੇਰ?
ਕਹਿੰਦਾ ਕੁਛ ਨਹੀਂ। ਮੈਂ ਮਿਲੀ ਨੌਕਰੀ ਨੂਕਰੀ? ਕਹਿੰਦਾ ਨਾ ਬਾਈ। ਮੈਂ ਕਿਹਾ ਕੰਮ ਕੁੰਮ ਤੇ ਲੱਗ ਜਾ ਜਾਂ ਦਿਹਾੜੀ ਕਰ ਲੈ।
ਫੇਰ?
ਕਹਿੰਦਾ ਮੈਂ ਸੋਹਣਾ ਲੱਗਦਾ ਕੰਮ ਕਰਦਾ।
ਤੇ ਹੋਰ ਨਾ ਉਹ ਜੱਜ ਲੱਗ ਜੇ, ਦਿਹਾੜੀ ਕਰੂ ਉਹ।
ਚੱਲ ਆਪਾਂ ਕੀ ਲੈਣਾ, ਚੱਲ ਆਪਾਂ ਕੰਮ ਚੱਲਦਾ ਜਿਹੜਾ ਚੱਲਣਾ ਸੀ।
ਬਈ ਆ ਦੇਖੀ ਮਾਨ ਦਾ ਕਿਵੇਂ ਸਰਦਾ ਹੈ, ਸਾਰਾ ਦਿਨ ਫੋਨ ਤੇ ਲੱਗਿਆ ਰਹਿੰਦਾ ਹੈ, ਕੋਈ ਕੰਮ ਨਹੀਂ ਕਰਦਾ।
ਪਤਾ ਨਹੀਂ ਕੀ ਚੱਕਰ ਆ ਯਾਰ, ਮੈਂ ਵੀ ਬਹੁਤ ਵਾਰ ਦੇਖਿਆ ਯਾਰ, ਫੋਨ ਤੇ ਹੀ ਲੱਗਿਆ ਰਹਿੰਦਾ ਯਾਰ।
ਹੋਰ।
ਫੋਨ ਹੀ ਨਹੀਂ ਚੱਕ ਰਿਹਾ ਮੇਰਾ।
ਹੈਲੋ, ਹਾਂ ਰਮਨ।
ਮਾਨ, ਕੀ ਗੱਲ, ਤੁਸੀਂ ਮੇਰਾ ਫੋਨ ਕਿਉਂ ਨਹੀਂ ਚੱਕ ਰਹੇ? ਮੈਂ ਕਦ ਦੀ ਟਰਾਈ ਕਰ ਰਹੀ ਹਾਂ ਤੁਹਾਨੂੰ ਫੋਨ ਲਾਉਣ ਦੀ।
ਬਸ ਮੂਡ ਨਹੀਂ ਸੀ ਗੱਲ ਕਰਨ ਦਾ ਯਾਰ।
ਤੇ ਤੁਸੀਂ ਠੀਕ ਨਹੀਂ ਹੈਗੇ।
ਨਾ ਨਾ, ਕੁਛ ਨਹੀਂ ਹੋਇਆ। ਮੈਂ ਟੈਨਸ਼ਨ ਤਾਂ ਆਈ ਹੈ ਸਾਲੀ, ਇੱਕ ਤਾਂ ਨੌਕਰੀ ਨਹੀਂ ਮਿਲ ਰਹੀ, ਬਾਕੀ ਹੁਣ ਘਰ ਦੇ ਨੱਕ ਬੁੱਲ ਕੱਢਦੇ ਨੇ, ਰਹਿੰਦੇ ਖੁੰਦੇ ਲੋਕ ਤਾਨੇ ਮਾਰਦੇ ਨੇ।
ਅੱਛਾ, ਚੱਲ ਮਾਨ, ਤੂੰ ਟੈਨਸ਼ਨ ਨਾ ਲੈ, ਤੈਨੂੰ ਜੌਬ ਮਿਲ ਜੂਗੀ। ਨਾਲੇ ਲੋਕਾਂ ਦਾ ਕੰਮ ਹੀ ਬੋਲਣਾ ਹੁੰਦਾ ਆ।
ਹਾਂ ਰਮਨ, ਇਹ ਤਾਂ ਹੈ। ਹਾਂ, ਡੈਡੀ ਨਾਲ ਕੀਤੀ ਗੱਲ ਆਪਣੀ ਮੈਰਿਜ ਬਾਰੇ?
ਨਹੀਂ ਯਾਰ, ਅੱਜ ਗੱਲ ਕਰਕੇ ਦੇਖਦੀ ਹਾਂ ਪਾਪਾ ਨਾਲ, ਕੀ ਕਹਿੰਦੇ ਨੇ।
ਚਲ ਠੀਕ ਆ, ਕਰ ਲਈ ਫਿਰ।
ਓਕੇ ਬਾਏ, ਚੰਗਾ, ਆਪਣਾ ਧਿਆਨ ਰੱਖੀ, ਠੀਕ ਹੈ?
ਕਣਕਵਾਲ ਭੰਗੂਆਂ ਵਿਖੇ ਪੰਚਾਇਤ ਵੱਲੋਂ ਕਰਾਇਆ ਗਿਆ ਦੌੜ ਮੁਕਾਬਲਾ। ਵਿਸ਼ਵ ਭਰ ਵਿੱਚ ਕਰੋਨਾ ਪੀੜਤਾਂ ਦਾ ਅੰਕੜਾ 8.5 ਕਰੋੜ ਤੋਂ ਪਾਰ।
ਆ ਲਓ ਪਾਪਾ ਜੀ, ਚਾਹ ਪੀਓ ਤੁਸੀਂ।
ਰੱਖ ਦੇ ਪੁੱਤ ਉਰੇ।
ਠੰਡੀ ਹੋ ਜਾਣੀ ਹੈ, ਜਲਦੀ ਪੀ ਲਓ।
ਕੋਈ ਨਾ ਪੁੱਤ।
ਪਾਪਾ ਜੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।
ਹਾਂਜੀ। ਹਾਂ ਪੁੱਤ।
ਮੇਰੇ ਨਾਲ ਨਾ ਇੱਕ ਮੁੰਡਾ ਪੜ੍ਹਦਾ ਕਾਲਜ 'ਚ ਅਤੇ ਬਹੁਤ ਸਾਊ ਹੈ। ਅਸੀਂ ਦੋਨੋਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ।
ਰਮਨ, ਤੂੰ ਠੀਕ ਤਾਂ ਹੈਗੀ?
ਹਾਂ ਪਾਪਾ ਜੀ, ਮੈਂ ਬਿਲਕੁਲ ਠੀਕ ਹਾਂ। ਤੁਸੀਂ ਇੱਕ ਵਾਰੀ ਮੁੰਡਾ ਦੇਖ ਤਾਂ ਲਓ ਵੀ ਕਿੱਦਾਂ ਦਾ ਉਹ।
ਮੁੰਡਾ ਕੀ ਕਰਦਾਗਾ? ਨੌਕਰੀ ਨੂਕਰੀ ਲੱਗਿਆ ਕੋਈ? ਜ਼ਮੀਨ ਕਿੰਨੀ ਕੁ ਹੈ?
ਪਾਪਾ, ਨੌਕਰੀ ਤਾਂ ਉਹ ਲੱਗਿਆ ਨਹੀਂ, ਪਰ ਮੈਨੂੰ ਉਮੀਦ ਹੈ ਉਹ ਜਲਦੀ ਨੌਕਰੀ ਲੱਭ ਲੂਗਾ। ਜ਼ਮੀਨ ਵਗੈਰਾ ਤਾਂ ਉਹਦੇ ਕੋਲ ਘੱਟ ਹੀ ਹੈ, ਪਰ ਮੁੰਡਾ ਬਹੁਤ ਸਾਊ ਹੈ, ਵਧੀਆ ਉਹ।
ਕੀ ਕਿਹਾ? ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋਇਆ? ਤੈਨੂੰ ਲੱਗਦਾ ਕਿ ਮੈਂ ਇੱਕ ਵਿਹਲੜ ਮੁੰਡੇ ਨਾਲ ਤੇਰਾ ਰਿਸ਼ਤਾ ਕਰ ਦੂੰ? ਇਹ ਤਾਂ ਕਦੇ ਤੂੰ ਸੁਪਨੇ 'ਚ ਵੀ ਨਾ ਸੋਚੀ।
ਫਿਰ ਕੀ ਹੋਇਆ ਪਾਪਾ, ਉਹ ਜੋਬ ਲਈ ਟਰਾਈ ਕਰ ਤਾਂ ਰਿਹਾ।
ਬਸ ਰਮਨ, ਮੈਂ ਤੈਨੂੰ ਮੁੰਡਿਆਂ ਵਾਂਗੂ ਪਾਲਿਆਗਾ, ਉਹ ਮੈਂ ਤੈਅ ਕਰਨਾਗਾ ਕਿ ਰਿਸ਼ਤਾ ਤੇਰਾ ਕਿੱਥੇ ਕਰਨਾ ਕਿੱਥੇ ਨਾ।
ਪਰ ਪਾਪਾ, ਮੇਰੀ ਗੱਲ ਤਾਂ ਸੁਣੋ ਇੱਕ ਵਾਰੀ। ਮੈਨੂੰ ਨਾ ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪੈਣੀ ਹੈ, ਨਹੀਂ ਤਾਂ ਇਹਨੇ ਐਵੇਂ ਵਿਹਲੜ ਫਿਰੀ ਜਾਣਾ।
ਹੈਲੋ ਮਾਨ, ਕਿਵੇਂ ਹੋ?
ਹਾਂ ਰਮਨ, ਮੈਂ ਠੀਕ ਹਾਂ, ਤੂੰ ਦੱਸ।
ਠੀਕ ਨਹੀਂ ਹੈਗੀ।
ਕਿਉਂ, ਕੀ ਹੋਇਆ ਤੈਨੂੰ?
ਉਹ ਯਾਰ, ਪਾਪਾ ਨਾਲ ਗੱਲ ਕੀਤੀ ਸੀ ਆਪਣੇ ਵਿਆਹ ਬਾਰੇ, ਉਹਨਾਂ ਨੇ ਮਨਾ ਕਰਤਾ। ਕਹਿੰਦੇ ਮੈਂ ਵਿਹਲੜ ਇਨਸਾਨ ਨੂੰ ਆਪਦੀ ਧੀ ਕਿਵੇਂ ਦੇ ਦਾਂ।
ਯਾਰ ਇਹ 'ਚ ਮੇਰਾ ਕੀ ਕਸੂਰ ਹੈਗਾ ਜੇ ਮੈਨੂੰ ਨੌਕਰੀ ਨਹੀਂ ਮਿਲਦੀ? ਕੋਸ਼ਿਸ਼ ਤਾਂ ਕਰ ਰਿਹਾ ਨਾ।
ਬਸ ਮਾਨ, ਮੈਂ ਉਨਾ ਚਿਰ ਤੇਰੇ ਨਾਲ ਗੱਲ ਨਹੀਂ ਕਰਨੀ ਜਿੰਨਾ ਚਿਰ ਤੂੰ ਆਪਦੇ ਪੈਰਾਂ ਤੇ ਖੜਾ ਨਹੀਂ ਹੋ ਜਾਂਦਾ। ਬਾਏ।
Hello Raman, hello, hello.
ਕੀ ਹਾਲ ਆ ਮਾਨ?
ਵਧੀਆ ਬਈ ਸਿਕੰਦਰ।
ਉਹ ਯਾਰ ਮੈਂ ਜਦੋਂ ਵੀ ਇੱਥੋਂ ਦੀ ਲੰਘਦਾ ਤੂੰ ਐਂ ਬੈਠਾ ਨਾ, ਦੱਸ ਜਾ ਕੀ ਚੱਕਰ ਹੈਗਾ?
ਕੋਈ ਗੱਲ ਨਹੀਂ ਬਾਈ ਯਾਰ, ਤੈਨੂੰ ਪਤਾ ਤਾਂ ਹੈਗਾ ਯਾਰ, ਪੜ੍ਹਾਈ ਕਰਨ ਨੂੰ 2 ਸਾਲ ਹੋ ਗਏ ਯਾਰ, ਕੋਈ ਨੌਕਰੀ ਨਹੀਂ ਮਿਲਦੀ। ਹੁਣ ਦਿਹਾੜੀ ਵੀ ਨਹੀਂ ਕਰ ਸਕਦੇ ਯਾਰ। ਇੱਕ ਬਾਪੂ ਗਾਲਾਂ ਕੱਢਦਾ, ਨਾਲੇ ਯਾਰ ਲੋਕ ਤਾਨੇ ਮਾਰਦੇ ਨੇ। ਹੁਣ ਕੀ ਕਰਾਂ ਯਾਰ, ਸਾਲਾ ਜੀ ਕਰਦਾ ਕੁਛ ਖਾ ਕੇ ਮਰ ਜਾ ਯਾਰ।
ਉਹ ਚੱਲ ਤੂੰ ਇੰਨੀ ਟੈਨਸ਼ਨ ਕਾਹਨੂੰ ਲੈਣਾ ਗਾ, ਤੈਨੂੰ ਮੈਂ ਲਵਾ ਦੇਣਾ ਆਪਣੇ ਵਾਲੇ ਕੰਮ ਤੇ।
ਬਈ ਦੇਖ ਲੈ ਯਾਰ, ਤੂੰ ਹੀ ਲੈ ਆਇਆ ਕਰ ਨਾਲ, ਹੋਰ ਕੀ ਕਰੀਏ ਯਾਰ।
ਚੱਲ ਤੂੰ ਮੇਰੇ ਨਾਲ ਚੱਲੀ ਸਵੇਰੇ, ਫਿਰ ਤੇਰੀ ਉੱਥੇ ਕਰਾਉਣਾ ਮੈਂ ਸੈਟਿੰਗ।
ਬਈ ਠੀਕ ਆ ਯਾਰ।
ਸਵੇਰੇ ਐਂ ਕਰੀਂ 8 ਵਜੇ ਤਿਆਰ ਰਹੀਂ ਫਿਰ, ਠੀਕ ਹੈ?
ਠੀਕ ਆ ਬਾਈ ਯਾਰ। ਚੱਲ ਚੰਗਾ ਬਾਈ, ਲੈ ਜੀ ਪੱਕਾ ਬਾਈ ਯਾਰ।
ਕੋਈ ਗੱਲ ਨਹੀਂ, ਸਵੇਰੇ 8 ਵਜੇ ਤਿਆਰ ਰਹੀਂ। ਉਹ ਮਾਣ ਆਇਆ, ਚੱਲੀਏ ਹੁਣ। ਉਹ ਮਾਣ ਆ ਜਾ, 8 ਵੱਜ ਗਏ, 8 ਵਜੇ ਤਿਆਰ ਰਿਹਾ ਕਰ ਤੂੰ।
ਆ ਗਿਆ ਬਾਈ। ਠੀਕ ਆ ਬਾਈ।
ਹੁਣ ਤਾਂ ਨਹੀਂ ਗਾਲਾਂ ਪੈਂਦੀਆਂ ਬਾਪੂ ਤੋਂ?
ਨਾ ਨਾ।
ਉਹ ਮੰਨੇ ਬਈ, ਰੁਕੀ ਰੁਕੀ।
ਹਾਂ
ਉਹ ਕਿਵੇਂ ਮੰਨੇ, ਅੱਜ ਕੱਲ ਗੱਲ ਹੀ ਨਹੀਂ ਕਰਦਾ ਯਾਰ ਤੂੰ।
ਬਸ ਬਾਈ, ਟਾਈਮ ਹੀ ਨਹੀਂ ਹੈਗਾ ਯਾਰ।
ਉਹ ਮੈਂ ਤਾਂ ਯਾਰ ਐਵੇਂ ਕਹਿੰਦਾ ਸੀ, ਜਿਹੜੀ ਕੰਪਨੀ 'ਚ ਤੂੰ ਲੱਗਿਆ ਉੱਥੇ ਮੈਨੂੰ ਵੀ ਲਵਾ ਦੇ।
ਕੋਈ ਨਾ ਪਾਲੀ, ਕਰ ਲੂੰ ਗੌਰ। ਚੰਗਾ।
ਉਹ ਕਰੀ ਗੌਰ ਯਾਰ ਚੰਗਾ, ਮੈਂ ਤਾਂ ਆਪ ਗਲੀਆਂ 'ਚ ਧੱਕੇ ਖਾਂਦਾ ਫਿਰਦਾ, ਘਰੇ ਵੀ ਗਾਲਾਂ ਪੈਂਦੀਆਂ ਨੇ। ਚਲੋ ਚੰਗਾ ਬਈ, ਚੱਲਦਾ ਮੈਂ।
ਚੰਗਾ ਬਾਈ।
ਵਾਹ ਓਏ ਮੇਰੇ ਮਾਲਕਾ, ਜਿਹੜੇ ਲੋਕ ਮੈਨੂੰ ਤਾਨੇ ਮਾਰਦੇ ਸੀ ਨਾ, ਅੱਜ ਮੈਥੋਂ ਕੰਮ ਭਾਲਦੇ ਨੇ। ਸ਼ੁਕਰ ਆ ਮਾਲਕਾ ਤੇਰਾ। ਮਾਂ, ਪਾਣੀ ਦੇਈਂ।
ਕਿਵੇਂ ਪੁੱਤ, ਅੱਜ ਬੜਾ ਖੁਸ਼ ਲੱਗਦਾ ਹੈ।
ਮਾਂ, ਜਿਹੜੇ ਲੋਕ ਮੈਨੂੰ ਤਾਨੇ ਮਾਰਦੇ ਸੀ ਨਾ, ਉਹੀ ਲੋਕ ਮੈਥੋਂ ਅੱਜ ਨੌਕਰੀ ਦੀ ਮੰਗ ਕਰ ਰਹੇ ਨੇ।
ਗੱਲ ਤਾਂ ਪੁੱਤ ਤੇਰੀ ਸਹੀ ਹੈ, ਜੇ ਉਹ ਵਾਹਿਗੁਰੂ ਦਾ ਸਾਥ ਹੋਵੇ ਨਾ ਤਾਂ ਬੰਦਾ ਕੁਝ ਵੀ ਕਰ ਸਕਦਾ ਹੈ।
ਇਹ ਤਾਂ ਹੈ ਮਾਂ।
ਨਾਲੇ ਸੱਚ ਪੁੱਤ, ਤੇਰੀ ਮਾਸੀ ਦਾ ਫੋਨ ਆਇਆ ਸੀ, ਕਹਿੰਦੀ ਮੈਂ ਤੇਰੇ ਵਾਸਤੇ ਕੁੜੀ ਦੇਖੀ ਹੈ।
ਨਹੀਂ ਮਾਂ, ਮੈਂ ਵਿਆਹ ਨਹੀਂ ਕਰਾਉਣਾ ਹਜੇ।
ਚੱਲ ਚੰਗਾ ਪੁੱਤ।
ਜਵਾਬ ਦੇ ਦੇ।
ਹੈਂ, ਰਾਣੋ ਦਾ ਫੋਨ? ਇਹਨੇ ਕਿਵੇਂ ਅੱਜ ਮੈਨੂੰ ਯਾਦ ਕੀਤਾ? ਹੈਲੋ, ਹਾਂ ਰਾਣੋ, ਕਿਵੇਂ ਆ? ਬਸ ਵਧੀਆ ਵਧੀਆ। ਅੱਛਾ, ਮਾਂ ਨੂੰ ਜੌਬ ਮਿਲ ਗਈ? ਸੱਚੀ ਦੱਸ ਮੈਨੂੰ। ਕਿਆ ਬਾਤ ਹੈ। ਚੱਲ ਠੀਕ ਹੈ, ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰਦੀ ਆ। ਫੋਨ ਲਾਉਂਦੀ ਆ ਮਾਨ ਨੂੰ, ਬਹੁਤ ਖੁਸ਼ਖਬਰੀ ਆ। ਹੈਲੋ ਮਾਨ,
ਹੈਲੋ, ਕੌਣ?
ਮੈਂ ਰਮਨ।
ਕੌਣ ਰਮਨ?
ਕੀ ਗੱਲ, ਤੁਸੀਂ ਮੈਨੂੰ ਭੁੱਲ ਗਏ?
ਨਾ ਨਾ, ਮੈਂ ਨਹੀਂ ਭੁੱਲਿਆ, ਤੂੰ ਭੁੱਲ ਗਈ ਸੀ।
ਕੀ ਤੁਸੀਂ ਮੈਨੂੰ ਮੰਡੇ ਨੂੰ ਮਿਲ ਸਕਦੇ ਹੋ?
ਨਾ ਨਾ, ਮੇਰੇ ਕੋਲ ਟਾਈਮ ਨਹੀਂ ਹੁਣ।
ਪਲੀਜ਼ ਮਾਨ, ਮੇਰਾ ਫੋਨ ਨਾ ਕੱਟਿਓ। ਤੁਸੀਂ ਇੱਕ ਵਾਰੀ ਮੈਨੂੰ ਮੰਡੇ ਮਿਲੋ ਕਾਲਜ 'ਚ, ਮੈਂ ਤੁਹਾਨੂੰ ਸਾਰੀ ਗੱਲ ਸਮਝਾਵਾਂਗੀ। ਭਾਵੇਂ ਉਸ ਤੋਂ ਬਾਅਦ ਤੁਸੀਂ ਮੈਨੂੰ ਕਦੇ ਨਾ ਮਿਲਿਓ।
ਚੱਲ ਠੀਕ ਹੈ, 9 ਵਜੇ ਆਉਣਾ, ਠੀਕ ਆ?
ਹਾਂ ਹਾਂ, ਬਸ ਠੀਕ ਹੈ, 2 ਮਿੰਟ ਮਿਲਿਓ ਮੈਨੂੰ।
ਮੈਂ ਰੁਕਣਾ ਨਹੀਂ ਹੈਗਾ।
ਠੀਕ ਆ, ਓਕੇ ਬਾਏ।
ਆ ਪੁੱਤ, ਮੇਰੀ ਪੱਗ ਫੜਾਈ, ਮੈਂ ਸ਼ਹਿਰ ਜਾ ਆਉਂਦਾ।
ਹਾਂਜੀ ਪਾਪਾ, ਆਈ। ਸਾਰੀ ਗੱਲ ਹੁਣ ਉਹਨੂੰ ਕਾਲਜ 'ਚ ਸਮਝਾਵਾਂਗੀ ਕੀ ਗੱਲ ਹੋਈ ਸੀ। ਕਿੰਨਾ ਟਾਈਮ ਹੋ ਗਿਆ ਯਾਰ, ਹਜੇ ਤੱਕ ਆਇਆ ਹੀ ਨਹੀਂ। ਕੋਈ ਨਾ, ਆਉਣ ਦੇ, ਦੱਸਦੀ ਆ ਮੈਂ ਇਹਨੂੰ। ਇੰਨਾ ਟਾਈਮ ਥੋੜ੍ਹੀ ਲੱਗਦਾ। ਆ ਆ ਗਿਆ, thank you God. ਆ ਗਏ ਮਾਨ ਤੁਸੀਂ? ਇੰਨਾ ਟਾਈਮ ਥੋੜ੍ਹੀ ਲੱਗਦਾ ਆਉਣ ਨੂੰ, ਮੈਂ ਘੰਟਾ ਹੋ ਗਿਆ ਵੇਟ ਕਰਦੀ ਨੂੰ।
ਕਿਉਂ ਬੁਲਾਇਆ ਸੀ ਮੈਨੂੰ ਦੱਸ ਛੇਤੀ, ਮੈਂ ਜਾਣਾਗਾ।
ਮਾਨ, ਮੇਰੀ ਗੱਲ ਸੁਣੋ, ਮੇਰੇ ਪਾਪਾ ਆਪਣੇ ਰਿਸ਼ਤੇ ਬਾਰੇ ਮੰਨ ਚੁੱਕੇ ਨੇ।
ਯਾਰ ਤੂੰ ਤਾਂ ਝੂਠੀ ਆ ਯਾਰ, ਮੈਨੂੰ ਲੋੜ ਨਹੀਂ, ਠੀਕ ਆ? ਤੈਂ ਮੈਨੂੰ ਔਖੇ ਵੇਲੇ ਛੱਡਿਆ।
ਯਾਰ, ਮੇਰੀ ਗੱਲ ਤਾਂ ਸੁਣੋ।
ਕੀ ਸੁਣਾ ਤੇਰੀ ਗੱਲ?
ਮਾਨ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।
ਬਸ ਰਹਿਣ ਦੇ।
ਮੈਨੂੰ ਤੁਹਾਡੀ ਬਹੁਤ ਫਿਕਰ ਹੈ, ਤੁਸੀਂ ਮੇਰੀ ਗੱਲ ਤਾਂ ਮੰਨੋ।
ਜੇ ਤੈਨੂੰ ਫਿਕਰ ਹੁੰਦੀ ਨਾ, ਤੂੰ ਔਖੇ ਵੇਲੇ ਛੱਡਦੀ ਨਾ ਮੈਨੂੰ।
ਮਾਨ, ਮੇਰੀ ਗੱਲ ਤਾਂ ਸੁਣੋ।
ਕੀ ਸੁਣਾ ਗੱਲ ਤੇਰੀ?
ਮਾਨ, ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਕਰਨੀ ਬੰਦ ਕੀਤੀ ਸੀ ਕਿਉਂਕਿ ਮੈਂ ਚਾਹੁੰਦੀ ਸੀ ਕਿ ਤੁਸੀਂ ਆਪਣੇ ਪੈਰਾਂ ਤੇ ਖੜੇ ਹੋ ਜਾਓ। ਮੇਰਾ ਇੱਦਾਂ ਕੋਈ ਇਰਾਦਾ ਨਹੀਂ ਸੀ ਤੁਹਾਨੂੰ ਹਰਟ ਕਰਨ ਦਾ। ਸੌਰੀ, ਪਲੀਜ਼ ਮੈਨੂੰ ਮਾਫ ਕਰ ਦਿਓ।
ਹਾਂ, ਜੇ ਅੱਜ ਮੈਂ ਕੁਝ ਬਣ ਗਿਆ ਤਾਂ ਹੀ ਤੈਨੂੰ ਮੇਰੀ ਯਾਦ ਆ ਗਈ। ਪਹਿਲਾਂ ਨਹੀਂ ਯਾਦ ਕੀਤਾ, ਕਿਉਂ ਮੈਨੂੰ ਬੇਰੁਜ਼ਗਾਰ ਛੱਡਿਆ ਤੈਂ?
ਮਾਨ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਮੈਂ ਤੁਹਾਨੂੰ ਸੱਚੀ ਬਹੁਤ ਪਿਆਰ ਕਰਦੀ ਹਾਂ।
ਓ ਯਾਰ ਬਸ ਰਹਿਣ ਦੇ, ਝੂਠੀ ਐ ਤੂੰ ਤਾਂ ਯਾਰ।
ਮਾਨ, ਮੇਰੀ ਗੱਲ ਤਾਂ ਸੁਣ।
ਰਮਨ ਤਾਂ ਯਾਰ ਮੈਨੂੰ ਦੱਸਿਆ ਵੀ ਨਹੀਂ ਤੈਂ ਮੇਰੇ ਲਈ ਇੰਨਾ ਕੀਤਾ ਜ਼ਿੰਦਗੀ 'ਚ। ਦੱਸ ਤਾਂ ਦਿੰਦੀ ਘੱਟੋ ਘੱਟ।
ਮਾਨ, ਮੈਂ ਤੈਨੂੰ ਕਿਵੇਂ ਦੱਸਦੀ? ਜੇ ਮੈਂ ਉਸ ਟਾਈਮ ਤੈਨੂੰ ਦੱਸ ਦਿੰਦੀ, ਅੱਜ ਤੂੰ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਦਾ ਸੀ। ਪਲੀਜ਼ ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਮਾਨ, ਇਹ ਸਭ ਮੈਂ ਤੁਹਾਡੀ ਲਾਈਫ ਬਣਾਉਣ ਵਾਸਤੇ ਕੀਤਾ।
ਸੱਚੀ ਯਾਰ?
ਮੈਨੂੰ ਯਕੀਨ ਹੈ ਕਿ ਹੁਣ ਆਪਾਂ ਦੋਨੋਂ ਇਕੱਠੇ ਖੁਸ਼ ਰਵਾਂਗੇ।
ਚੋਲਾਂ ਦੀਆਂ ਮੁੱਠੀਆਂ ਨੂੰ ਸਿਰ ਉੱਤੋਂ ਦੀ ਵਾਰ ਕੇ, ਹੋ ਗਈਆਂ ਮੈਂ ਤੇਰੀ ਚੰਨਾ ਖੁਦ ਨੂੰ ਸ਼ਿੰਗਾਰ ਕੇ, ਹੋ ਗਈਆਂ ਮੈਂ ਤੇਰੀ ਚੰਨਾ ਖੁਦ ਨੂੰ ਸ਼ਿੰਗਾਰ ਕੇ। ਮਹਿੰਦੀ ਦੇ ਰੰਗ ਵੀ ਹੱਥੀਂ ਚੜ ਗਏ ਲਾ ਪੌੜੀ ਵੇ, ਤੇਰੀ ਤੇ ਮੇਰੀ ਸੱਜਣਾ ਬਣ ਗਈ ਆ ਜੋੜੀ ਵੇ, ਤੇਰੀ ਤੇ ਮੇਰੀ ਸੱਜਣਾ ਬਣ ਗਈ ਆ ਜੋੜੀ ਵੇ, ਰੱਬ ਤੋਂ ਸੁੱਖ ਮੰਗੀ ਮੈਂ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਜਿਸ ਕਿਸੇ ਨੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ 'ਤੇ ਜਾ ਕੇ ਸਾਡੀਆਂ ਪੁਰਾਣੀਆਂ ਵੀਡੀਓ ਜਰੂਰ ਦੇਖ ਲਓ। ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਬਾਕੀ ਜਿਸ ਕਿਸੇ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਨਵੀਂ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਜਾਇਆ ਕਰੇ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ 15 ਕਮੈਂਟ। ਪਹਿਲਾ ਹੈ ਜੀ ਲਖਵਿੰਦਰ ਸਿੰਘ ਭੰਗੂ, ਤੇ ਦੂਜਾ word of God friend ਜੀ ਡੀ ਅਨਮੋਲ, ਸਤਿਗੁਰ ਸਿੰਘ, ਕਮਲ ਧਾਲੀਵਾਲ, ਸੋਨੀ ਗਿੱਲ, ਬੂਟਾ ਭੰਗੂ, ਸੰਦੀਪ ਗਿੱਲ, ਮੇਜਰ ਸਿੱਧੂ, ਨਰਿੰਦਰ ਸ਼ਰਮਾ, ਲਖਵੀਰ ਲੱਕੀ, ਭਿੰਦਾ ਕਣਕਵਾਲੀਆ, ਸ਼ਰਮਾ ਕਲਾਥ ਹਾਊਸ, ਮਨਮੋਹਨ ਸਿੱਧੂ, ਰਿਹਾਨ ਨਹਿਰਾ। ਇਹ ਨੇ ਜੀ ਪਹਿਲੇ 15 ਕਮੈਂਟ। ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ 15 ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵਿੱਚ ਤੁਹਾਡਾ ਨਾਮ ਬੋਲੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣੀ ਸਪੋਰਟ ਬਣਾ ਕੇ ਰੱਖੀ ਹੋਈ ਆ। ਇਸੇ ਤਰ੍ਹਾਂ ਅੱਗੇ ਤੋਂ ਵੀ ਇੱਦਾਂ ਹੀ ਬਣਾ ਕੇ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਨਾ ਇਸ ਨੂੰ। ਬਹੁਤ ਵਧੀਆ ਵੀਡੀਓ ਆ, ਬਹੁਤ ਸੋਹਣਾ ਮੈਸੇਜ ਆ ਤੇ ਧੰਨਵਾਦ।
ਕੀ ਕਿਹਾ?
ਐਕਸ਼ਨ।
ਉਹ ਕਰੀ ਯਾਰ ਗੌਰ ਚੰਗਾ, ਮੈਂ ਤਾਂ ਗਲੀਆਂ 'ਚ ਧੱਕੇ ਖਾਈ ਫਿਰਦਾ। ਦੁਬਾਰਾ ਤੋਂ ਖੜਦੇ ਖੜਦੇ ਦੁਬਾਰਾ ਗਲੀਆਂ।
ਕੋਈ ਨਾ ਕਰ।
ਮਾਨ, ਮੈਂ ਤੁਹਾਡੇ ਨਾਲ ਇਸ ਕਰਕੇ ਗੱਲ ਕਰਨੀ ਬੰਦ ਕੀਤੀ ਸੀ, ਮੈਂ ਚਾਹੁੰਦੀ ਸੀ ਕਿ ਤੁਸੀਂ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਓ।